ਸਰਦਾਰ ਜਸਪਾਲ ਸਿੰਘ ਜੀ ਜਿੰਦਾਬਾਦ। ਜ਼ੋਰਦਾਰ ਤਾਲੀਆਂ ਲਾਓ, ਜ਼ੋਰਦਾਰ ਤਾਲੀਆਂ, ਜ਼ੋਰਦਾਰ ਤਾਲੀਆਂ ਦੇ ਨਾਲ ਤਾਲੀਆਂ, ਜ਼ੋਰਦਾਰ ਤਾਲੀਆਂ ਦੇ ਨਾਲ ਸਵਾਗਤ। ਚਲੋ, ਇੱਕ ਵਾਰ ਜ਼ੋਰਦਾਰ ਤਾਲੀਆਂ ਲਗਾ ਦਿਓ, ਜ਼ੋਰਦਾਰ ਤਾਲੀਆਂ। ਚਲੋ ਦੋਸਤੋ, ਸਰਦਾਰ ਸਾਹਿਬ ਜੀ ਜਿੰਨਾ ਕਹਿ ਦਈਏ।
ਇੱਕ ਸਿੱਖ ਚਿਹਰਾ ਮਿਲਿਆ। ਇਹ ਸਾਰੇ ਹੀ ਇਸ ਇਲਾਕੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਆ। ਸਾਰੇ ਹੀ ਬੜਾ ਸਤਿਕਾਰ ਕਰਦੇ ਆ ਤੇ ਸਾਰੇ ਭੈਣ ਭਰਾਵਾਂ ਦਾ, ਬੀਬੀਆਂ ਭੈਣਾਂ ਦਾ ਬਹੁਤ ਸਤਿਕਾਰ ਆ, ਜਿਹੜੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਇਹਨਾਂ ਦੇ ਵਿਚਾਰ ਸੁਣਨ ਵਾਸਤੇ ਇੱਥੇ ਆਏ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਮੈਂ ਇੱਕ ਬੇਨਤੀ ਕਰਾਂ ਜਸਪਾਲ ਜੀ ਨੂੰ। ਜਸਪਾਲ ਜੀ,
ਉਹ ਥੱਲੇ ਬਹਿ ਜਾ ਯਾਰ, ਹੈਲੋ।
ਜਿਸ ਤਰ੍ਹਾਂ ਇਹ ਤੁਹਾਨੂੰ ਜਨਤਾ ਪਿਆਰ ਕਰ ਰਹੀ ਆ, ਮੈਨੂੰ ਲੱਗਦਾ ਹੈ ਤੁਹਾਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾਉਣਗੇ। ਪਰ ਇੱਕ ਯਾਦ ਰੱਖਿਓ, ਪਰ ਇੱਕ ਗੱਲ ਯਾਦ ਰੱਖਿਓ, ਇਹਨਾਂ ਦੇ ਕੰਮ ਬੜੇ ਸੁਚੱਜੇ ਢੰਗ ਨਾਲ ਜੇ ਕਰਦੇ ਰਹੋਗੇ ਨਾ, ਤੇ ਪਬਲਿਕ ਤੁਹਾਡਾ ਸਾਥ
ਸਾਰੇ ਸਨਮਾਨਿਤ ਪ੍ਰਧਾਨ ਸਾਹਿਬ ਅਜੇਪਾਲ ਜੀ, ਜਿੰਨੇ ਵੀ ਮੇਰੇ ਭੈਣ ਭਾਈ ਬੈਠੇ ਆ, ਇਕੱਲੇ ਇਕੱਲੇ ਦਾ ਨਾਮ ਲਊਂਗਾ, ਬਹੁਤ ਟਾਈਮ ਲੱਗ ਜੂਗਾ। ਕਦੇ ਇਹ ਵੀ ਨਾ ਮੈਂ ਦੇਖਿਆ, ਜਦ ਮੈਂ ਤੁਹਾਡੇ ਵਾਲੀ ਜਗ੍ਹਾ ਤੇ ਹੁੰਦਾ ਸੀ ਨਾ, ਮੈਂ ਕਈ ਵਾਰ ਕਹਿ ਦਿੰਦੇ ਵੀ ਲੀਡਰ ਨੇ ਨਾਮ ਨਹੀਂ ਲਿਆ, ਕਈ ਵਾਰ ਦਿਮਾਗ 'ਚ ਨਾਂ ਆਉਂਦਾ ਹੀ ਨਹੀਂ। ਆਪਾਂ ਭੈਣ ਭਾਈ ਸਾਰੇ ਜਾਣਦੇ ਹੁੰਦੇ ਇੱਕ ਦੂਜੇ ਨੂੰ, ਕਈ ਵਾਰ ਦਿਮਾਗ 'ਚ ਹੀ ਨਹੀਂ ਆਉਂਦਾ, ਹੋਰ ਗੱਲਾਂ ਘੁੰਮੀ ਜਾਂਦੀਆਂ ਨੇ। ਫਿਰ ਇੱਕ ਵਾਰ ਬੰਦਾ ਕਹਿੰਦਾ ਮੈਂ ਨਾਮ ਲਈ ਜਾਂਦਾ ਯਾਰ, ਸਮਾਂ ਬਹੁਤ ਹੋਈ ਜਾਂਦਾ। ਇਸ ਲਈ ਸਾਰੇ ਮੇਰੇ ਲਈ ਸਨਮਾਨਯੋਗ ਨੇ, ਭਾਈ ਭੈਣ ਜਿੰਨੇ ਵੀ, ਅਮਰਜੀਤ ਹੋਰੀਂ ਸਾਰਾ ਦਿਨ ਮੇਰੇ ਨਾਲ ਫਿਰਦੇ ਰਹਿੰਦੇ ਆ। ਮੈਂ ਕਦੇ ਕਦੇ ਹੱਸਦਾ ਹੁੰਦਾ, ਅਜੇਪਾਲ ਨਾਲ ਵੀ ਅੱਜ ਗੱਲ ਕਰਦਾ ਸੀ, ਜਿਵੇਂ ਗੁਰਦੀਪ ਜੀ ਨੇ ਕਿਹਾ, ਮੈਂ ਜੱਗੀ ਭਾਜੀ ਨੇ ਕਿਹਾ, ਮੈਂ ਤੁਹਾਡਾ ਯਾਰ ਅਹਿਸਾਨ ਕਿਵੇਂ ਲਾਹੂੰਗਾ, ਤੁਸੀਂ 20 ਕਿਲੋਮੀਟਰ ਤੋਂ ਸਾਹਨੇਵਾਲ ਤੋਂ ਮੇਰੇ ਲਈ ਵੋਟਾਂ ਮੰਗਣ ਆਉਂਦੇ ਹੋ, ਫਿਰ ਰਾਤ ਨੂੰ ਜਾਂਦੇ ਹੋ, ਫਿਰ ਕੰਮ ਕਾਰ ਛੱਡ ਕੇ ਆਉਂਦੇ ਹੋ। ਜੇ ਤਾਂ ਅਹਿਸਾਨ ਮੰਨੀਏ ਤਾਂ ਗੁਰੂ ਸਾਹਿਬ ਦੀ ਮਿਹਰ ਨਾਲ ਮੈਨੂੰ ਬਹੁਤ ਮੰਨਣਾ ਚਾਹੀਦਾ। ਜੇ ਮੈਂ ਅੱਗੋਂ ਬੇਮੁਖਾ ਹੋਵਾਂ ਮਹਾਰਾਜ ਤੋਂ, ਫਿਰ ਮੈਂ ਤਾਂ ਕਾਹਦੇ ਹੀ ਕਾਹਦੇ ਗੁਰੂ ਤੋਂ ਜਿਹੜਾ ਬੇਮੁਖੀ ਹੋ ਗਿਆ। ਸੱਚੇ ਪਾਤਸ਼ਾਹ ਤੁਹਾਨੂੰ ਹਮੇਸ਼ਾ ਸਦਾ ਕਹਿੰਦੇ ਸੁਖੀ ਰੱਖੇ। ਵਾਹਿਗੁਰੂ ਦੁੱਖ ਦਰਦ ਕਲੇਸ਼ ਤੋਂ ਭਾਈ ਸਾਰਿਆਂ ਨੂੰ ਦੂਰ ਰੱਖੇ। ਗੁਰੂ ਸਾਹਿਬ ਚੜ੍ਹਦੀ ਕਲਾ ਚ ਰੱਖਣ। ਮੈਂ ਬਾਬਾ ਨਾਨਕ ਸਿੰਘ ਜੀ ਦਾ ਭਗਤ ਹਾਂ। ਵਾਹਿਗੁਰੂ ਹਮੇਸ਼ਾ ਤੁਹਾਨੂੰ ਸੁਖੀਆਂ ਦੇਣ, ਸਰਬੱਤ ਦਾ ਭਲਾ ਮੰਗਣ ਵਾਲੀ ਆਪਣੀ ਸਾਰੀ ਕੌਮ ਹੈ। ਮੈਨੂੰ ਜਿਵੇਂ ਜੱਗੀ ਜੀ ਨੇ ਕਿਹਾ ਕਿ ਕੰਮ ਤੁਹਾਡੇ ਸਾਰੇ ਬਹੁਤ ਵੀ ਸੁਚੱਜੇ ਢੰਗ ਨਾਲ ਕਰਨੇ ਆ। ਨਗਰ ਨਿਗਮ ਦੇ ਵਿੱਚ ਇੱਕੋ ਵਾਰਡ ਤੋਂ ਲੜੇ ਆ ਮੈਂ ਤੇ ਮੇਰੇ ਪਿਤਾ ਜੀ। ਭਗਵੰਤ ਮਾਨ ਨੂੰ ਪੁੱਛ ਲਿਆ 26 ਜਨਵਰੀ ਨੂੰ ਮੋਹਾਲੀ ਇਹ ਝੰਡਾ ਚਲਾਉਣਾ ਹੈ। ਕਹਿੰਦੇ ਸੀਐਮ ਸਾਹਿਬ 1000 ਰੁਪਏ ਨਹੀਂ ਆਇਆ। ਮੈंने ਕਿਹਾ ਫਸ ਗਏ। ਸੀਐਮ ਨੇ ਕਿਹਾ, ਕਹਿੰਦਾ ਘਬਰਾਓ ਨਾ, ਹੁਣ 1100 ਦਿਆ ਕਰੂੰਗਾ। ਆਇਆ 1100 ਕਿਸੇ ਨੂੰ? ਕਹਿੰਦਾ ਬਾਦਲ ਨੇ ਤਾਂ ਐਵੇਂ ਨੀਲਾ ਕਾਰਡ ਬਣਾਤਾ, ਰਾਸ਼ਨ ਲੈਣ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਆ, ਰਾਸ਼ਨ ਕਹਿੰਦਾ ਘਰ ਘਰ ਆਇਆ ਕਰੂਗਾ। ਆਇਆ ਰਾਸ਼ਨ ਕਿਸੇ ਨੂੰ ਘਰ ਘਰ? ਔਰ ਅੱਧੇ ਤੇ 70,000 ਕਾਰਡ ਹੀ ਕੱਟਤਾ ਨੀਲਾ ਆਪਣਾ। ਕੰਮ ਹੀ ਨਿਬੇੜਤਾ ਇਹਨੇ 70,000 ਪਰਿਵਾਰ ਦਾ। 70,000 ਪਰਿਵਾਰ ਦਾ ਕਾਰਡ ਕੱਟਤਾ ਇਹਨੇ, 28 ਲੱਖ ਬੰਦਿਆਂ ਦਾ। ਹਾਈ ਕੋਰਟ 'ਚ ਲੋਕ ਜਦੋਂ ਗਏ, ਫਿਰ ਹਾਈ ਕੋਰਟ ਨੇ ਕਿਹਾ ਉਹ ਨੀਲੇ ਕਾਰਡ ਦੁਬਾਰਾ ਬਣਾਓ, ਤਾਂ ਉਹ 70,000 ਕਾਰਡ ਜਿਹੜਾ ਕੱਟਿਆ ਉਹ ਕਾਰਡ ਦੁਬਾਰਾ ਬਣਦਾ, ਨੀਲਾ ਕਾਰਡ ਨਹੀਂ ਅਜੇ ਨਵਾਂ ਬਣਦਾ। ਇਹਨਾਂ ਨੂੰ ਤਾਂ ਐਂ ਲੱਗਦਾ ਜਿਵੇਂ ਇਹਨਾਂ ਦੀ ਜੇਬ ਚੋਂ ਜਾਣਾ ਹੁੰਦਾ। ਪ੍ਰਕਾਸ਼ ਸਿੰਘ ਬਾਦਲ ਨੇ ਸਕੀਮ ਸ਼ੁਰੂ ਕੀਤੀ ਸੀ, ਜਿਉਂਦੇ ਰਹਿਣ, ਗਲਤੀਆਂ ਕੰਮ ਕਰਦੇ ਸਭ ਤੋਂ ਹੁੰਦੀਆਂ ਨੇ, ਪਰ ਬਾਦਲ ਸਾਹਿਬ ਨੂੰ ਪਤਾ ਸੀ ਰਾਸ਼ਨ ਜਿਹੜਾ ਕਣਕ ਝੋਨਾ ਇੱਥੇ ਖਰਾਬ ਹੁੰਦਾ, ਆਪਣੇ ਗੋਦਾਮਾਂ 'ਚ ਵੀ ਸੜਦਾ, ਕਿ ਉਹਨਾਂ ਲੋਕਾਂ ਦੇ ਢਿੱਡ 'ਚ ਚਲੇ ਜਾਵੇ, ਤਾਂ ਉਹਨਾਂ ਨੇ ਨੀਲਾ ਕਾਰਡ ਬਣਾ ਕੇ ਦਿੱਤਾ ਸੀ। ਕੇਂਦਰ ਚ ਦਿੰਦਾ ਦੇਖੋ ਰਾਸ਼ਨ, ਨੀਲਾ ਕਾਰਡ ਇਹ ਨਹੀਂ ਬਣਾਉਂਦੇ, ਇਹਨਾਂ ਦਾ ਪਤਾ ਨਹੀਂ ਕੀ ਢਿੱਡ ਦੁਖਦਾ। 2500 ਰੁਪਏ ਕਹਿੰਦਾ ਪੜ੍ਹਨ ਵਾਲੀ ਕੁੜੀਆਂ ਨੂੰ ਦਿਆ ਕਰੂੰਗਾ, ਉਹ ਵੀ ਰੁੜ ਗਿਆ ਵਿੱਚ ਹੀ। ਕਹਿੰਦਾ ਜਿਹੜੇ ਮੁੰਡੇ ਨੂੰ ਕੰਮ ਨਹੀਂ ਮਿਲੂਗਾ ਬੇਰੁਜ਼ਗਾਰੀ ਭੱਤਾ ਦਿਆ ਕਰਾਂਗੇ 12,000, ਉਹ ਪਤਾ ਨਹੀਂ ਕਿੱਥੇ ਗਿਆ। ਕਹਿੰਦਾ ਜਿਹੜੇ ਕਿਸਾਨ ਦੇ ਜਦੋਂ ਬਾੜ ਆਈ ਨਾ, ਕਿਸਾਨਾਂ ਨੂੰ ਮੁਆਵਜ਼ਾ ਦਊਂਗਾ, ਜਿਹਦੀ ਮੁਰਗੀ ਵੀ ਚਲੀ ਗਈ ਮੁਰਗੀ ਦਾ ਵੀ ਮੁਆਵਜ਼ਾ ਦਊਂਗਾ, ਆਂਡੇ ਦੇ ਵੀ ਪੈਸੇ ਦਊਂਗਾ। ਕੁਛ ਨਹੀਂ ਲੱਭਿਆ ਭਗਵੰਤ ਮਾਨ ਤੋਂ, ਤਾਂ ਇੱਕ ਕੰਮ ਹੋਇਆ, ਵਿਆਹ ਹੋ ਗਿਆ। ਨਹੀਂ ਤਾਂ ਸ਼ਰਾਬੀ ਨੂੰ ਕੋਈ ਧੀ ਹੀ ਨਹੀਂ ਦਿੰਦਾ। ਇਹਦਾ ਪਤੰਦਰ ਦਾ ਮਸਾਂ ਵਿਆਹ ਹੋਇਆ, ਇਹਦੀ ਪਹਿਲੀ ਘਰ ਵਾਲੀ ਤਾਂ ਚਲੀ ਗਈ ਸੀ। ਜਵਾਕ ਇਹਦੇ ਨੂੰ ਗਾਲਾਂ ਕੱਢਦੇ ਆ, ਪੀ ਕੇ ਡਿੱਗਿਆ ਡੁੱਗਿਆ ਰਹਿੰਦਾ। ਸਾਡੇ ਐਮਐਲਏ ਐਮਪੀ ਦਾ ਕੰਮ ਇਹੋ ਜਿਹਾ, ਇਹਨਾਂ ਨੂੰ ਵਿਚਾਰਿਆਂ ਨੂੰ ਕੋਈ ਪੁੱਛਦਾ ਨਹੀਂ, ਅਣਜਾਣ ਨੇ। ਅਣਜਾਣ ਆਦਮੀ ਤੋਂ ਤਾਂ ਭਾਈ ਘਰ ਨਹੀਂ ਚੱਲਦਾ, ਅਣਜਾਣ ਆਦਮੀ ਸਰਕਾਰ ਕਿੱਥੋਂ ਚਲਾ ਲੂ? ਆਪਾਂ ਬਲਬ ਜਗਾ ਕੇ ਦੇਖਦੇ ਆ ਪੰਜਾਬ ਵਾਲੇ ਨਵਾਂ ਨਵਾਂ ਬਾਦਲ ਸਾਹਿਬ ਦੀ ਸਰਕਾਰ ਤੋਂ ਬਾਅਦ ਕੈਪਟਨ। ਬਹੁਤ ਉਮੀਦ ਆ ਜੀ, ਲੋਕਾਂ ਦਾ ਪਿਆਰ ਦੱਸਦਾ ਵੀ ਕਾਫੀ ਲੋਕ ਵੋਟਾਂ ਪਾਉਣਗੇ ਔਰ ਜਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਦਿਖਦਾ ਉਸ ਤਰ੍ਹਾਂ ਮੈਨੂੰ ਇਹ ਦਿਲ ਨੂੰ ਬੜਾ ਵਿਸ਼ਵਾਸ ਆ ਕਿ ਜੇ ਇਹ ਵੋਟਾਂ 'ਚ ਤਬਦੀਲ ਹੋ ਗਿਆ ਤਾਂ ਲੁਧਿਆਣੇ ਦੀਆਂ ਛੱਡੋ, ਪੰਜਾਬ ਦੀਆਂ ਪੰਜੇ ਕਾਰਪੋਰੇਸ਼ਨਾਂ ਸਭ ਤੋਂ ਵੱਧ ਲੀਡ ਤੇ ਮੈਂ ਜਿੱਤੂਗਾ।
ਪਹਿਲ ਦੇ ਆਧਾਰ ਤੇ ਕੀ ਕੰਮ ਕੀਤੇ ਜਾਣਗੇ ਜੀ?
ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਇੱਥੇ ਕੈਮਰੇ ਲਵਾਉਣੇ ਆ, ਲੋਕਾਂ ਨੂੰ ਲੁੱਟ ਖੋਹ ਤੋਂ ਨਿਜਾਤ ਦਿਵਾਉਣੀ। ਲੁੱਟਾਂ ਖੋਹਾਂ ਬਹੁਤ ਆ, ਚੈਨੀਆਂ ਬਾਲੀਆਂ ਖੋਹੀ ਜਾਂਦੇ ਆ, ਬੱਚਿਆਂ ਦੇ ਮੋਬਾਈਲ ਖੋਹੀ ਜਾਂਦੇ ਆ, ਮੋਟਰਸਾਈਕਲ ਖੋਹੀ ਜਾਂਦੇ ਆ, ਚੋਰੀਆਂ ਬਹੁਤ ਨੇ। ਆਪਦੀ ਜੇਬ ਚੋਂ ਖਰਚਾ ਕਰਕੇ ਜਾਂ 10 ਲੱਖ ਲੱਗੇ ਜਾਂ 12 ਲੱਖ ਲੱਗੇ, ਕੈਮਰੇ ਲਵਾਵਾਂਗੇ ਇੱਥੇ।
ਸਾਰਾ ਵਾਰਡ ਸੁਰੱਖਿਅਤ ਕਰਾਂਗੇ। ਉਸ ਤੋਂ ਬਾਅਦ ਸੀਵਰੇਜ, ਪਾਣੀ, ਸੜਕਾਂ, ਲਾਈਟਾਂ ਦੀ ਤਕਲੀਫ ਔਰ ਨੀਲਾ ਕਾਰਡ ਤੇ ਰਾਸ਼ਨ ਕਾਰਡ ਦੀ ਤਕਲੀਫ। ਲੰਬਾ ਚੌੜਾ ਕੰਮ ਕੋਈ ਨਹੀਂ ਇੱਥੇ।
ਵੋਟਰਾਂ ਨੂੰ ਕੀ ਅਪੀਲ ਕਰਦੇ ਜੀ?
ਵੋਟਰਾਂ ਨੂੰ ਅਪੀਲ ਕਰਦੇ ਹਾਂ, ਜੇ ਡੀਪੂ ਵਾਲੇ ਰਾਸ਼ਨ ਖਾਂਦੇ ਆ, ਡੀਪੂ ਵਾਲੇ ਸਿੱਧੇ ਕਰਾਉਣੇ ਆ ਤਾਂ ਮੈਨੂੰ ਵੋਟ ਪਾਇਓ। ਜੇ ਭ੍ਰਿਸ਼ਟਾਚਾਰ ਭਜਾਉਣਾ ਤਾਂ ਮੈਨੂੰ ਵੋਟ ਭਜਾਇਓ। ਇਹ ਸਾਰੇ ਲੁਟੇਰੇ, ਜਿੰਨੀ ਕਰਪਸ਼ਨ ਹੁੰਦੀ ਆ, ਪਹਿਲੇ 10 ਦਿਨਾਂ 'ਚ ਤੁਹਾਨੂੰ ਫਰਕ ਨਜ਼ਰ ਆਊਗਾ, ਕਰਪਸ਼ਨ ਹਟਾ ਦੂੰਗਾ ਸਾਰੇ। ਔਰ ਸਾਰੇ ਬੱਚੇ, ਭੈਣ ਭਾਈ ਇਕੱਠੇ ਹੋ ਕੇ ਵੱਧ ਤੋਂ ਵੱਧ ਵੋਟਾਂ 2 ਨੰਬਰ ਦੇ ਚੋਣ ਨਿਸ਼ਾਨ ਤੱਕੜੀ ਤੇ ਪਾਇਓ।
ਤੇ ਜਿਹੜੇ ਨਾਮ ਕੱਟੇ ਗਏ ਆ ਵੋਟਰ ਕਾਰਡ ਵਿੱਚ ਜਾਂ ਰਾਸ਼ਨ ਕਾਰਡ ਵਿੱਚ, ਉਹਨਾਂ ਦਾ ਕੀ ਹੋਊਗਾ?
ਸਾਰੇ ਰਾਸ਼ਨ ਕਾਰਡ ਦੇ ਜਿਹੜੇ ਕੱਟੇ ਹੋਏ ਨਾਮ ਨੇ, ਨੀਲੇ ਕਾਰਡਾਂ ਦੇ ਕੱਟੇ ਹੋਏ ਨਾਮ ਆ, ਦੁਬਾਰਾ ਬਣਾਵਾਂਗੇ ਔਰ ਤੁਰੰਤ ਬਣਾਵਾਂਗੇ। ਇਹ ਨਹੀਂ ਹੈ 6 ਮਹੀਨੇ ਬਾਅਦ ਬਣਨਗੇ, ਤੁਰੰਤ 2-4 ਦਿਨਾਂ ਬਾਅਦ ਹੀ ਐਕਸ਼ਨ ਹੋਊਗਾ ਔਰ ਇੰਪਲੀਮੈਂਟ ਕਰਾ ਕੇ ਹਟੂੰਗਾ ਸਾਰੇ ਨੀਲੇ ਕਾਰਡ, ਰਾਸ਼ਨ ਕਾਰਡ। ਔਰ ਦੂਜੇ ਨੰਬਰ ਜਿਹੜੇ ਵੋਟਰਾਂ ਚੋਂ ਕਾਰਡ ਕੱਟੇ ਗਏ ਵੋਟਰ ਕਾਰਡ ਦੇ, ਉਹ ਦੁਬਾਰਾ ਰੀਕਨੈਕਟ ਕਰਕੇ ਸਾਰੇ ਵੋਟਰਾਂ ਚੋਂ ਕਾਰਡ ਵੀ ਬਣਾਵਾਂਗੇ। ਬਹੁਤ ਬਹੁਤ ਮਿਹਰਬਾਨੀ ਸਾਰਿਆਂ ਦੀ। ਮੈਂ ਅੱਗੇ।